ਭੈਣਾਂ ਇੱਥੇ ਪਹੁੰਚੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਔਰ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਇਸ ਇਲਾਕੇ ਦੇ ਵਿੱਚ ਤੁਹਾਡੇ ਰੋਹਟੀਆਂ ਬਹੁਤ ਹੈ, ਬਟ ਖਾਸ ਇੱਕੋ ਹੀ ਹੈ ਜੀ।
ਕਲੈਪਿੰਗ ਕਰ ਲਓ ਜੀ, ਖਾਸ ਕਲੈਪ ਕਰ ਲਓ।
ਔਰ ਤੁਹਾਡੇ ਬੱਚੇ ਬਹੁਤ ਟੈਲੈਂਟਡ ਹੈ। ਲੜਕੀਆਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ। ਜ਼ੋਰਦਾਰ ਤਾਲੀਆਂ ਇਹਨਾਂ ਵਾਸਤੇ ਤੇ ਇਹਨਾਂ ਦੀਆਂ ਮੰਮੀਆਂ ਵਾਸਤੇ। ਇਹਨਾਂ ਦੇ ਮਾਤਾ ਆਏ ਹੋਏ ਆ ਜੀ? ਜਿਹੜੀਆਂ ਕੁੜੀਆਂ, ਜਿਹੜੇ ਜਿਹੜੇ ਬੱਚੇ ਸਟੇਜ ਤੇ ਸੀ, ਉਹਨਾਂ ਦੀਆਂ ਮਾ- ਮਾਤਾ ਰਾਣੀਆਂ ਖੜੀਆਂ ਹੋ ਜਾਓ ਜਰਾ। ਇਹਨਾਂ ਵਾਸਤੇ ਵੀ ਤਾਲੀਆਂ ਵਜਾ ਦਿਓ ਜੀ। ਜਿਵੇਂ ਤੁਹਾਡੀਆਂ ਬੱਚੀਆਂ ਨੱਚ ਰਹੀਆਂ ਸੀ ਨਾ, ਤੁਸੀਂ ਵੀ ਆਦਤ ਨਹੀਂ ਛੱਡਣੀ, ਫਿਰ ਗੋਡੇ ਨਹੀਂ ਬਦਲਣੇ ਪੈਣਗੇ, ਨਹੀਂ ਤਾਂ ਗੋਡੇ ਨਵੇਂ ਪਾਉਣੇ ਪੈ ਜਾਣਗੇ। ਬਹੁਤ ਸਾਰੇ ਸਾਡੇ ਜਿਹੜੇ ਬਲਾਕ ਪ੍ਰਧਾਨ ਹੈ, ਲਗਾਤਾਰ ਕੰਮ ਕਰਦੇ ਆ, ਔਰ ਸਮੁੱਚਾ ਨਗਰ ਨਿਵਾਸੀ ਜਿਹੜੇ ਸਾਰੇ, ਤੇ ਜਿਹੜੇ ਮੀਨਾ ਰਾਣੀ ਜੀ ਮੇਰੇ ਨਾਲ ਹੈ, ਸਕੂਲ ਇੰਚਾਰਜ ਹੈ ਜੀ, ਔਰ ਉਸ ਇੰਚਾਰਜ ਹੈ ਅ, ਰੁਪਿੰਦਰ ਕੌਰ, ਅ, ਰਜਿੰਦਰ ਕੌਰ ਜੀ ਐਸਐਮਸੀ ਚੇਅਰ। ਇਹਨਾਂ ਨੇ ਇਹ ਸਾਰੇ ਨੂੰ ਚੇਅਰਮੈਨ ਲਿਖਦੇ ਆ, ਤੁਸੀਂ ਤਾਂ ਚੇਅਰਪਰਸਨ ਲਿਖਿਆ ਕਰੋ। ਰਜਿੰਦਰ ਕੌਰ ਜੀ ਹੈਗੇ ਆ? ਰੁਪਿੰਦਰ ਕੌਰ, ਹਾਂ, ਬਹੁਤ ਅੱਛਾ ਜੀ, ਬਹੁਤ ਅੱਛਾ। ਆ ਜਾਓ, ਤੁਸੀਂ ਵੀ ਆ ਜਾਓ, ਸਟੇਜ ਤੇ ਆ ਜਾਓ। ਜਸਵੀਰ ਸਿੰਘ ਜੀ ਸਰਪੰਚ, ਮਨਜਿੰਦਰ ਨੰਬਰਦਾਰ ਜੀ, ਹੰਸਰਾਜ ਜੀ ਚੇਅਰਮੈਨ। ਹੁਣ ਨਾਂ ਠੀਕ ਲਿਆ ਜੀ ਮੈਂ? ਚੇਅਰਮੈਨ ਐਜੂਮੋਟ ਵਰਲਡ ਸਕੂਲ, ਠੀਕ ਹੈ ਜੀ। ਇਹਨਾਂ ਨੇ ਵੀ ਬਹੁਤ ਅੱਛਾ ਅ, ਜਿਹੜਾ ਹੈਗਾ, ਮੇਰੀ ਇਹਨਾਂ ਨਾਲ ਗੱਲਬਾਤ ਹੋ ਰਹੀ ਸੀ। ਇੱਕ ਤਾਂ ਇਹਨਾਂ ਨੇ ਜਿਹੜਾ ਤੁਹਾਡੇ ਬਹੁਤ ਲੋਕਾਂ ਦੀ ਡਿਮਾਂਡ ਸੀ ਕਿ ਜਦੋਂ ਬੱਸ ਦੀ ਉਡੀਕ ਕਰ ਰਹੇ ਹੁੰਦੇ, ਉੱਥੇ ਧੁੱਪ ਹੈ, ਕੋਈ ਖੜਨ ਦੀ ਜਗ੍ਹਾ ਨਹੀਂ ਹੈ, ਪ੍ਰੋਪਰ ਇਹਨਾਂ ਨੇ ਕਰਾਈ ਹੈ। ਔਰ ਉਹਦੇ ਸਾਹਮਣੇ ਜਿਹੜਾ ਹੈਗਾ, ਮੇਰਾ ਤੁਹਾਡੇ ਨਾਲ ਇਲੈਕਸ਼ਨ 'ਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਤੁਹਾਨੂੰ ਯਾਦ ਹੈ ਕਿ ਨਹੀਂ, ਪਰ ਮੈਨੂੰ ਯਾਦ ਹੈ ਉਹ, ਕਿ ਮੈਂ ਤੁਹਾਨੂੰ ਉੱਥੇ ਬਹੁਤ ਵਧੀਆ ਇੱਕ ਪਾਰਕ ਬਣਾ ਕੇ ਦੇਊਂਗਾ। ਉਹਦੇ ਵਿੱਚ ਗਜ਼ੀਬੋ ਕਹਿੰਦੇ ਆ, ਉਹ ਬਣਾਈ ਹੈ, ਫੁੱਲ ਬੂਟੇ ਲਾਏ ਆ। ਇਹ ਤੁਹਾਡਾ ਹੈ, ਤੁਹਾਡੇ ਬੱਚਿਆਂ ਦਾ। ਉਹਦੇ ਵਿੱਚ ਅੰਬ ਲੱਗਿਆ ਹੋਇਆ, ਮੈਂ ਕਿਹਾ ਦਸ ਬਾਰਾਂ ਜਾਮਣਾਂ ਲਾਓ, ਦੇਸੀ ਗੁਲਾਬ ਲਾਓ, ਆਮਲਾ ਲਾ ਦਿਓ। ਅਹ ਬੱਚੇ ਮਤਲਬ ਕੁਝ ਪੰਛੀ ਖਾਣਗੇ, ਕੁਝ ਬੱਚੇ ਕੁੜੀਆਂ ਚਿੜੀਆਂ ਖਾਣਗੇ। ਉੱਥੇ ਹਰ ਤਰ੍ਹਾਂ ਦਾ ਫਰੂਟ ਹੋਣਾ ਚਾਹੀਦਾ ਹੈ। ਹਰ ਤਰ੍ਹਾਂ ਦੇ ਖੁਸ਼ਬੂ ਵਾਲੇ ਬੂਟੇ, ਫੁੱਲਾਂ ਵਾਲੇ ਬੂਟੇ, ਇਹ ਸਾਰੇ ਹੋਣੇ ਚਾਹੀਦੇ ਆ। ਇਹ ਸਾਰਾ ਜਦੋਂ ਤੁਸੀਂ ਇਹੋ ਜਿਹੀ ਜਗ੍ਹਾ ਤੇ ਜਾਓਗੇ, ਤੁਹਾਨੂੰ ਚੰਗਾ ਲੱਗੇਗਾ ਨਾ, ਦਰਦ ਭੁੱਲ ਜਾਓਗੇ ਤੁਸੀਂ ਆਪਣੀ। ਔਰ ਜੇ ਤੁਸੀਂ ਸਾਰੇ ਜਣੇ ਉੱਥੇ ਜਾ ਕੇ, ਪਹਿਲਾਂ ਪਿੰਡ ਤੋਂ ਤੁਰ ਕੇ ਜਾਓਗੇ, ਆਹ ਸੜਕ ਵੀ ਠੀਕ ਕਰਾ ਰਿਹਾ ਤੁਹਾਡੀ, ਪਹਿਲਾਂ ਇੱਥੋਂ ਤੁਰ ਕੇ ਜਾਓਗੇ, ਫਿਰ ਉਹਦੇ ਚ ਦੋ ਕਿਲੋਮੀਟਰ ਦਾ, ਡੇਢ ਕਿਲੋਮੀਟਰ ਦਾ ਟਰੈਕ ਹੈ, ਦੋ ਗੇੜੇ ਉੱਥੇ ਲਾ ਲਓ, ਕੋਈ ਬਿਮਾਰੀ ਨਹੀਂ ਹੋਊਗੀ ਤੁਹਾਨੂੰ, ਸਾਰੀ ਉਮਰ ਬਿਮਾਰ ਨਹੀਂ ਹੋਊਗੇ ਤੁਸੀਂ। ਔਰ ਉਹਦਾ ਵਾਤਾਵਰਣ ਬਹੁਤ ਵਧੀਆ ਬਣਾਵਾਂਗੇ। ਉਹਦੇ ਨਾਲ ਜਿਹੜਾ ਰਜਵਾਜ ਹੈ, ਉਹਦੇ ਚ ਪਾਣੀ ਆਉਂਦਾ ਆਪਣੇ? ਉਹ ਚਲੇ ਗਏ ਜਿਹੜੇ ਸੀਗੇ ਆਪਣੇ ਫੋਰੈਸਟ ਵਾਲੇ? ਹਾਂ, ਹਾਂਜੀ, ਆਂਦਾ ਹੈ ਨਾ ਉਹ ਤਾਂ ਉੱਥੋਂ ਉੱਥੋਂ ਲਿਫਟ ਇਰੀਗੇਸ਼ਨ ਕਰ ਸਕਦੇ ਆ, ਉਹਦੇ ਨਾਲ ਖੂਹ ਬਣਾ ਦਾਂਗੇ ਆਪਾਂ। ਤੇ ਉਹਦੇ 'ਚ ਉਹਨੂੰ ਬਹੁਤ ਸਾਰਾ ਉਹਨੂੰ ਖੂਬਸੂਰਤ ਬਣਾਉਣਾ ਹੈ। ਤੁਸੀਂ ਉਹਦੀ ਇੱਕ ਸੁਸਾਇਟੀ ਬਣਾ ਕੇ ਉਹਦੇ 'ਚ ਮੈਂ ਗੇਟ ਲਵਾ ਦਿੰਦਾ ਘੁੰਮਣ ਵਾਲਾ, ਤਾਂ ਕਿ ਡੰਗਰ ਅੰਦਰ ਨਾ ਜਾਣ ਉਹਦੇ 'ਚ, ਤੇ ਉੱਥੇ ਜਾ ਕੇ ਸੈਰ ਕਰਨੀ ਹੈ। ਔਰ ਬੱਚਿਆਂ ਦੇ ਖੇਡਣ ਲਈ ਕੁੜੀਆਂ ਵਾਸਤੇ ਬੈਡਮਿੰਟਨ, ਵਾਲੀਬਾਲ, ਜਿਹੜੀਆਂ ਹੋਰ ਜਿਹੜੀਆਂ ਗੇਮਸ ਵੀ ਖੇਡ ਸਕਣ। ਇਹਨਾਂ ਬੱਚਿਆਂ ਨੂੰ ਇੱਕ ਮੌਕਾ ਮਿਲਣਾ ਚਾਹੀਦਾ ਹੈ। ਐਦਾਂ ਹੀ ਜਿਹੜੀ ਤੁਹਾਡੇ ਕੱਲ੍ਹ ਵੀ ਮੈਂ ਗਿਆ ਸੀਗਾ। ਇੱਕ ਮੈਂ ਹੋਰ ਗੱਲ ਕਹਿਣੀ ਹੈ ਜੀ, ਇਹ ਅ, ਕ- ਰਾਂਝਣ ਦੀ ਗੱਲ ਕਰਦੀਆਂ ਸੀ ਇਹ ਤੁਹਾਡੇ, ਮੈਨੂੰ ਲੱਗਿਆ ਵੀ ਜਿਹੜਾ ਅ, ਮੈਂ ਪ੍ਰਾਇਮਰੀ ਦੇ ਬੱਚੇ ਮਿਡਲ ਦੇ ਵਿੱਚ ਪੁੱਛਿਆ, ਉੱਥੇ ਜਿਹੜੀਆਂ ਹੀਰਾਂ ਹੈਗੀਆਂ, ਵੀਹ ਤਾਂ ਹੀਰਾਂ ਹੈਗੀਆਂ, ਬਟ ਜਿਹੜੇ ਰਾਂਝਣ ਹੈ ਉਹ ਤੀਹ ਹੈ। ਤੇ ਇਹ ਮੈਡਮ ਜਿਹੜੇ ਤੁਹਾਡੇ ਹਿੰਦੀ ਦੇ ਟੀਚਰ ਹੈ, ਕੀ ਨਾਂ ਇਹਨਾਂ ਦਾ?
ਸਰ, ਰੁਸ਼ਦਦੀਪ ਸਿੰਗਲਾ।
ਹਾਂਜੀ?
ਰੁਸ਼ਦਦੀਪ ਸਿੰਗਲਾ।
ਰੁਸ਼ਦ।
ਐਕਚੁਅਲੀ ਸੰਸਕ੍ਰਿਤ ਲੈਂਗੁਏਜ ਹੈ ਸਰ, चमकता हुआ दिया।
ਹਾਂ, ਬਹੁਤ ਅੱਛਾ, ਬਹੁਤ ਅੱਛਾ।
Thank you.
ਤੁਸੀਂ ਨਾ ਇਹ ਕੰਮ ਪੰਜਾਬੀ ਸਮਝ ਤਾਂ ਜਾਂਦੇ ਹੋ?
ਸਰ, ਪੰਜਾਬੀ ਬੋਲਦੀ ਹਾਂ ਜੀ, ਮਾਤ ਭਾਸ਼ਾ ਹੈ।
ਬੋਲਦੇ ਆ, ਠੀਕ ਹੈ, ਠੀਕ ਹੈ। ਵੈਸੇ ਤਾਂ ਇਹ ਮਾਸੀ ਦੀਆਂ ਭੈਣਾਂ ਹੀ ਆ ਆਪਸ 'ਚ ਦੋਨੋਂ ਜਣੀਆਂ, ਸਮਝ ਆਉਂਦੀ ਆ। ਤੁਸੀਂ ਨਾ ਜਿਹੜੇ ਰਾਂਝਣ ਇਹਨਾਂ ਨੂੰ ਵੀ ਸਟੇਜ ਤੇ ਚੜਾਇਆ ਕਰੋ। ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਨਾ ਜੀ, ਜਦੋਂ ਮੈਂ ਮੈਡੀਕਲ ਕਾਲਜ 'ਚ ਪੜ੍ਹਦਾ ਸੀ, ਪੈਂਹਠ ਮੁੰਡੇ ਹੁੰਦੇ ਸੀ, ਦਸ ਕੁੜੀਆਂ ਹੁੰਦੀਆਂ ਸੀ। ਹਰ ਇੱਕ ਕੁੜੀ ਨੂੰ ਆਪਣੇ ਨਾਲੋਂ ਜ਼ਿਆਦਾ ਪੜ੍ਹਿਆ ਹੋਇਆ ਰਾਂਝਣ ਮਿਲਦਾ ਸੀ। ਹੁਣ ਉਲਟਾ ਹੋ ਗਿਆ। ਹੁਣ ਇੱਥੇ ਤੱਕ ਆਪਾਂ ਪਹੁੰਚ ਗਏ ਆ ਵੀ ਜੇ ਕੁੜੀ ਨੇ ਐਮਫਿਲ ਕੀਤੀ ਆ, ਟੀਚਰ ਲੱਗੀ ਹੋਈ ਆ, ਜਾਂ ਉਹਨੇ ਪੀਐਚਡੀ ਵੀ ਕਰ ਲਈ ਆ, ਤੇ ਘੱਟੋ ਘੱਟ ਬੀਏ ਪਾਸ ਤਾਂ ਹੋਵੇ ਜੀ। ਜੇ ਕੈਨੇਡਾ ਭੇਜਣਾ ਕਿਸੇ ਹੋਰ ਦੀ ਕੁੜੀ ਨੂੰ, ਉਹਨੂੰ ਆਈਲੈਟਸ ਪਾਸ ਕਰਾਉਂਦੇ ਆ ਤੇ ਉਹਨੂੰ ਕਹਿੰਦੇ ਤੂੰ ਬਾਹਰ ਜਾ। ਉਹ ਬਾਹਰ ਚਲੀ ਜਾਂਦੀ ਆ, ਉਹਦੇ ਤੇ ਪੰਜ ਸੱਤ ਦਸ ਲੱਖ ਰੁਪਇਆ ਲਾ ਦਿੰਦੇ ਆ, ਉਹ ਬੈਂਡ ਲੈ ਲੈਂਦੀ ਆ, ਰਾਂਝਣ ਨੂੰ ਮਿਲਦੇ ਨਹੀਂ ਬੈਂਡ। ਰਾਂਝਣ ਇੱਥੇ ਰਹਿ ਜਾਂਦਾ। ਉਹ ਕਹਿੰਦੀ ਤੂੰ ਕੌਣ ਹੈ, ਮੈਂ ਤਾਂ ਜਾਣਦੀ ਨਹੀਂ ਤੈਨੂੰ। ਉਹ ਕਹਿੰਦਾ ਅਸੀਂ ਬਾਰਾਂ ਲੱਖ ਰੁਪਇਆ ਲਾਇਆ। ਕਹਿੰਦੀ ਲਾਇਆ ਹੋਊਗਾ ਤੇਰੇ ਮਾਪਿਆਂ ਨੇ, ਮੈਂ ਤਾਂ ਨਹੀਂ ਕਿਹਾ ਸੀ ਤੈਨੂੰ, ਮੈਂ ਅਨਪੜ੍ਹ ਬੰਦੇ ਨਾਲ ਕਿਉਂ ਵਿਆਹ ਕਰਾਉਂਗੀ? ਸੋ ਇਹ ਇੱਕ ਸਮਾਜ ਦਾ ਬੈਲੈਂਸ ਖਰਾਬ ਹੋ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ। ਕੁੜੀਆਂ ਨੂੰ ਬਚਾਓ, ਇਹਨਾਂ ਨੂੰ ਮੌਕਾ ਦਿਓ, ਇਹਨਾਂ ਨੂੰ ਇਹ ਆਪਣੇ ਆਪ ਹੀ ਹਰ ਥਾਂ ਤੇ ਕੁੜੀਆਂ ਫਸਟ ਆ ਰਹੀਆਂ ਆ। ਜਿਹੜੇ ਜਿਨ੍ਹਾਂ ਨੇ ਇੱਥੇ ਦੇ ਪਿੰਡ ਦੇ ਮੁੰਡੇ ਕਿਸੇ ਹੋਰ ਦੇ ਰਾਂਝਣ ਬਣਨਗੇ, ਇਹ ਕਿਤੇ ਹੋਰ ਜਾਣਗੇ, ਜਿਹੜੇ ਉੱਥੇ ਵੀ ਤਾਂ ਰਾਂਝਣ ਹੋਣਗੇ। ਸਾਰਿਆਂ ਵਾਸਤੇ ਆ ਮੈਸੇਜ ਕਿ ਇਹਨਾਂ ਨੂੰ ਵੀ ਥੋੜਾ ਜਿਹਾ ਪੜਾਓ, ਇਹਨਾਂ ਨੂੰ ਵੀ ਸਟੇਜ ਤੇ ਚੜਾਓ ਤੇ ਇਹਨਾਂ ਨੂੰ ਵੀ ਥੋੜਾ ਜਿਹਾ ਕੌਨਫੀਡੈਂਸ ਆਵੇ ਇਹਨਾਂ ਦੇ ਵਿੱਚ। ਹੁਣ ਅਹ, ਮਾਤਾ ਜੀ ਸਹਿਮਤ ਹੋ ਮੇਰੇ ਨਾਲ? ਅਸੀਂ ਪਚੱਤਰ ਬੰਦੇ ਸੀ, ਸਾਡੇ ਨਾਲ ਕੋਈ ਪ੍ਰਿੰਸੀਪਲ ਦਾ ਮੁੰਡਾ ਸੀ, ਉਹਨੂੰ ਪੁੱਛਦਾ ਸੀ ਮਾਤਾ ਜੀ, ਉਹ ਕਹਿੰਦਾ ਸੀ ਦਸਤਖਤ ਕਰ ਲੈਂਦੇ ਆ ਜੀ। ਮਾਤਾ ਸਾਡੇ ਵੀ ਆਈ ਸੀਗਾ, ਮੇਰੇ ਮਾਤਾ ਵੀ ਆਈ ਸੀ, ਦਸਤਖਤ ਕਰ ਲੈਂਦੇ ਸੀ। ਬਾਪੂ ਜੀ ਖੇਤੀ ਕਰਦੇ ਸੀ, ਫਿਰ ਵੀ ਬਾਰਾਂ ਪੜ੍ਹੇ ਹੋਏ ਸੀ, ਐਫਏ ਕਹਿੰਦੇ ਸੀ ਉਹਨਾਂ ਨੂੰ। ਤੇ ਸਾਰੇ ਅਹ, ਹੁਣ ਉਲਟਾ ਹੋ ਗਿਆ, ਇਹ ਇਹ ਮੁਸ਼ਕਲ ਹੋ ਜਾਣਾ ਤੁਹਾਨੂੰ, ਮਤਲਬ ਲੋਕਾਂ ਦੇ ਵਿਆਹ ਨਹੀਂ ਨਿਭਣੇ ਫਿਰ ਮਤਲਬ ਮੁੰਡੇ ਵੀ ਪੜ੍ਹੇ ਹੋਣੇ ਚਾਹੀਦੇ ਆ। ਔਰ ਮੈਂ ਤਾਂ ਕਹੂੰਗਾ ਇਹ ਵਿਆਹ ਤਾਂ ਵਧੀਆ ਚੱਲਦਾ, ਹਰ ਕੁੜੀ ਚਾਹੁੰਦੀ ਹੈ ਕਿ ਉਹਦਾ ਹਸਬੈਂਡ ਉਸ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਹੋਵੇ, ਜ਼ਿਆਦਾ ਕਮਾਉਣ ਵਾਲਾ ਹੋਵੇ। ਮੈਂ ਕੋਈ ਬਾਇਸ ਨਹੀਂ ਕਰਦਾ, ਬਟ ਦੋਨੋਂ ਬਰਾਬਰ ਜ਼ਰੂਰ ਹੋਣੇ ਚਾਹੀਦੇ ਔਰ ਦੋਸਤਾਂ ਦੀ ਤਰ੍ਹਾਂ, ਤਾਂ ਹੀ ਉਹ ਸਮਝਣਗੇ। ਜਿਹੜਾ ਮੁੰਡਾ ਤੁਹਾਡਾ ਅੱਠਵੀਂ ਜਾਂ ਦਸਵੀਂ ਪਾਸ ਹੋਊਗਾ, ਉਹ ਇੱਕ ਬੀਏ ਕੁੜੀ ਦੀ, ਐਮਏ ਕੁੜੀ ਦੀ ਸਾਈਕੋਲੋਜੀ ਨੂੰ, ਟੀਚਰ ਦੀ ਸਾਈਕੋਲੋਜੀ ਨੂੰ ਕਿਵੇਂ ਸਮਝੇਗਾ ਜੀ? ਉਹ ਫਿਰ ਉਹ ਸ਼ਰਮਾਏਗੀ ਉਹਨੂੰ ਕਿਸੇ ਪਾਰਟੀ ਤੇ ਲੈ ਕੇ, ਕਿਸੇ ਸਕੂਲ ਦੇ ਫੰਕਸ਼ਨ ਤੋਂ ਲੈ ਕੇ। ਉਹ ਕਹੇਗੀ ਤੂੰ ਖੇਤਾਂ 'ਚ ਹੀ ਚੰਗਾ, ਤੂੰ ਇੱਥੇ ਆਪਣਾ ਘਰ ਜਾ ਕੇ ਆਪਣਾ ਕੰਮ ਕਰ, ਮੈਂ ਆਪੇ ਜਾਊਂਗੀ। ਸੋ ਇਸ ਕਰਕੇ ਇਹ ਥੋੜਾ ਬਾਕੀ ਇਸੇ ਵਾਸਤੇ ਮੈਂ ਸਾਰੀ ਗੱਲ ਇਸ ਕਰਕੇ ਕੀਤੀ ਆ ਕਿ ਸ਼੍ਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਇਹਨਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ, ਸਾਡੇ ਮੁੱਖ ਮੰਤਰੀ ਨੇ, ਕਿ ਅਸੀਂ ਤੁਹਾਡੇ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਤੇ ਸਿਹਤ ਤੇ ਰੁਜ਼ਗਾਰ ਰੁਜ਼ਗਾਰ ਵੀ ਦੇ ਰਹੇ ਹਾਂ। ਅਜੋਦਾ ਕਲਾਂ 'ਚ ਛਿਆਲੀ ਬੱਚੇ ਲੈ ਗਏ, ਕਿਤੇ ਦੋ ਲੈ ਗਏ, ਕਿਤੇ ਦਸ ਲੈ ਗਏ। ਉਹ ਸਾਰਾ ਵਿੱਦਿਆ ਦੇ ਉੱਤੇ ਔਰ ਉਹਨਾਂ ਦੀ ਜਿਹੜੀ ਫਿਜ਼ੀਕਲ ਫਿਟਨੈਸ ਆ, ਉਹਦੇ ਤੇ ਡਿਪੈਂਡ ਕਰਦਾ। ਦੋਨਾਂ ਦਾ ਬੰਦੋਬਸਤ ਕਰ ਰਹੇ ਹਾਂ। ਪਿੰਡਾਂ ਦਾ ਰੋਡ ਇਨਫਰਾਸਟ੍ਰਕਚਰ ਠੀਕ ਕਰ ਰਹੇ ਹਾਂ, ਸਾਰੇ ਪਿੰਡਾਂ ਦੇ ਛੱਪੜ ਠੀਕ ਕਰ ਰਹੇ ਹਾਂ ਔਰ ਜਿਹੜਾ ਨਸ਼ਿਆਂ ਦਾ ਖਾਤਮਾ ਕਰ ਰਹੇ ਹਾਂ। ਤੁਹਾਡਾ ਆਹ ਤਾਂ ਮਸ਼ਹੂਰ ਹੈ ਤੁਹਾਡਾ ਰੋਟੀ ਪੁਲ ਤਾਂ ਜੀ, ਬਦਨਾਮ ਸੀਗਾ। ਮਸ਼ਹੂਰ ਤਾਂ ਚੰਗੀ ਚੀਜ਼ ਹੁੰਦੀ ਆ, ਬਦਨਾਮ ਸੀਗਾ ਇਹ। ਹੁਣ ਫਰਕ ਠੱਲ ਪਈ ਹੈ ਜੀ ਕਿ ਨਹੀਂ ਪਈ?
ਹੁਣ ਅਸੀਂ ਤਹੱਈਆ ਕਰ ਲਿਆ ਹੋਇਆ, ਤੁਸੀਂ ਪੱਕਾ ਕਰ ਲਓ। ਮੈਂ ਇਹਦੇ ਵਾਸਤੇ ਵੀ ਸਪੈਸ਼ਲੀ ਆਊਂਗਾ ਕਿ ਆਪਣੇ ਪਿੰਡ 'ਚ ਨਸ਼ੇ ਵਾਲੇ ਨਹੀਂ ਵੜਨ ਦੇਣੇ ਜੀ। ਤੇ ਮੈਂ ਅਹ, ਤੁਹਾਡੇ ਆਪਣੇ ਅਹ, ਹੰਸਰਾਜ ਜੀ ਨਾਲ ਗੱਲ ਕੀਤੀ ਆ ਕਿ ਇਹਨਾਂ ਦਾ ਦਸਵੀਂ ਤੱਕ ਸਕੂਲ ਹੈ, ਹੌਲੀ ਹੌਲੀ ਬਾਰ੍ਹਵੀਂ ਤੱਕ ਕਰਨਗੇ। ਤੇ ਮੈਂ ਇਹਨਾਂ ਨੂੰ ਇੱਕ ਮੰਤਰ ਦੱਸਿਆ ਵੀ ਮੈਂ ਹਮੇਸ਼ਾ ਚਾਲੀ ਪਰਸੈਂਟ, ਤੁਹਾਨੂੰ ਤਾਂ ਪਤਾ ਹੀ ਆ, ਪਿੰਡਾਂ 'ਚ ਕੈਂਪ ਲਾ ਕੇ ਐਂਬੂਲੈਂਸ ਰੱਖੀ ਹੋਈ ਸੀ, ਲੋਕਾਂ ਨੂੰ ਲੈ ਜਾਣਾ, ਉਹਨਾਂ ਦਾ ਆਪਰੇਸ਼ਨ ਕਰ ਦੇਣਾ। ਮੈਂ ਹੁਣ ਦਸ ਆਪਰੇਸ਼ਨ ਕਰਨੇ ਆ, ਛੇ ਨੇ ਮੈਨੂੰ ਪੈਸੇ ਦੇ ਦਿੱਤੇ, ਮੇਰਾ ਤਾਂ ਸਾਰਾ ਕੁਝ ਤਿਆਰ ਹੈ। ਮੇਰਾ ਲੈਂਸ ਪਾਉਣ ਤੇ ਕੀ ਖਰਚਾ ਹੁੰਦਾ, ਬਾਕੀ ਮੇਰੀ ਮਿਹਨਤ ਆ। ਤੇ ਮੈਂ ਚਾਰ ਬੰਦਿਆਂ ਦੇ ਫ੍ਰੀ ਪਾ ਦਿੰਦਾ ਸੀ, ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਤਾਂ ਕਿਸੇ ਨੂੰ ਐਨਕ ਲਾਤੀ। ਸੋ ਇਦਾਂ ਕਰਕੇ ਇਹਨਾਂ ਨੂੰ ਵੀ ਮੈਂ ਕਿਹਾ ਵੀ ਤੁਸੀਂ ਦਸ ਪਰਸੈਂਟ ਬੱਚੇ ਫ੍ਰੀ ਪੜ੍ਹਾਓ ਜਿਹੜੇ ਗਰੀਬਾਂ ਦੇ, ਗਰੀਬ ਤੋਂ ਗਰੀਬ ਬੱਚਾ ਜਿਹੜਾ ਐਜੂਕੇਸ਼ਨ ਜਿਹੜਾ ਨਹੀਂ ਕਰ ਸਕਦਾ ਅਫੋਰਡ।